ਸਾਈਡ ਤੇ ਕਰ ਦੇ। ਇੱਕ ਮਿੰਟ ਹੀ ਬਸ।
ਇੱਕ ਮਿੰਟ ਜੀ।
ਅੱਜ ਵਿੱਕੀ ਮਿੱਡੂਖੇੜਾ ਜੋ ਸਾਡਾ ਛੋਟਾ ਭਰਾ ਸੀ, ਉਹਦੇ ਜਨਮ ਦਿਨ ਦੇ ਮੌਕੇ ਉਹਦੀ ਯਾਦ ਨੂੰ ਇਸ ਤਰੀਕੇ ਨਾਲ ਮਨਾਇਆ ਗਿਆ ਗੋ ਗ੍ਰੀਨ ਪ੍ਰੋਜੈਕਟ ਰਾਹੀਂ। ਉਹ ਆਪ ਵੀ ਇੱਕ ਨਿੱਘੀ ਛਾਂ ਵਰਗਾ ਇਨਸਾਨ ਸੀਗਾ, ਬੜਾ ਮਿਲਾਪੜਾ ਸੁਭਾਅ ਸੀ, ਉਸਾਰੂ ਸੋਚ ਸੀ ਉਹਦੀ। ਅਤੇ ਯੂਨੀਵਰਸਿਟੀ ਵਿੱਚ ਕੋਈ ਵੀ ਨੌਜਵਾਨ ਨੂੰ ਕਿਸੇ ਨੂੰ ਤਕਲੀਫ ਆਉਂਦੀ, ਕੋਈ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਤਾਂ ਉਹ ਹਮੇਸ਼ਾ ਹਾਜ਼ਰ ਸੀਗਾ। ਵੈਸੇ ਤਾਂ ਸਾਰੇ ਪੰਜਾਬ ਦੇ ਨੌਜਵਾਨਾਂ ਦੀ ਉਹ ਮਦਦ ਕਰਦਾ ਸੀ, ਪਰ ਖਾਸ ਤੌਰ 'ਤੇ ਮੈਂ ਜੇ ਗੱਲ ਕਰਾਂ ਤਾਂ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਜਿਹੜੇ ਜਿਹੜਾ ਐਜੂਕੇਸ਼ਨ ਲੈਣ ਬੱਚੇ ਚੰਡੀਗੜ੍ਹ ਜਾਂਦੇ, ਉਹਨਾਂ ਲਈ ਉਹ ਹਮੇਸ਼ਾ ਹਾਜ਼ਰ ਰਹਿੰਦਾ ਸੀਗਾ। ਬਹੁਤ ਨੇਕ ਇਨਸਾਨ ਸੀ, ਆਪਦੇ ਜੀਵਨ 'ਚ ਉਹਨੇ ਬਹੁਤ ਨੇਕ ਕੰਮ ਕੀਤੇ ਅਤੇ ਉਹਦੇ ਜਾਣ ਤੋਂ ਬਾਅਦ ਵਿੱਕੀ ਮਿੱਡ ਮਿੱਡੂਖੇੜਾ ਫਾਊਂਡੇਸ਼ਨ ਉਹਨਾਂ ਲੀਹਾਂ 'ਤੇ ਤੁਰਦਾ ਹੋਇਆ ਲਗਾਤਾਰ ਦੂਸਰਾ ਸਾਲ ਹੈ ਵੀ ਇਹ ਆਪਣਾ ਛਾਂਦਾਰ ਜਿਹੜੇ ਬੂਟੇ ਉਹ ਲਾਏ ਜਾ ਰਹੇ ਹੈ। ਬਹੁਤ ਵਧੀਆ ਉਪਰਾਲਾ ਹੋਇਆ।
ਹੋਰ ਕਿੱਥੇ ਕਿੱਥੇ ਲਾਏ ਜੀ ਅੱਜ ਕੋਈ?
ਅੱਜ ਇਹ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਕਾਲਜ 'ਚ ਵੀ ਅਤੇ ਆਪਾਂ ਮਹਾਵੀਰ ਗਊਸ਼ਾਲਾ ਆਏ ਹੈ, ਪੰਡਿਤ ਗਿਰਧਾਰੀ ਲਾਲ ਜੀ ਵੱਲੋਂ ਬਣਾਈ, ਅਤੇ ਸਾਰੇ ਪੰਜਾਬ 'ਚ ਹੀ ਵੱਖ-ਵੱਖ ਜ਼ਿਲ੍ਹਿਆਂ 'ਚ ਵੱਖ-ਵੱਖ ਥਾਵਾਂ 'ਤੇ ਸਕੂ ਕਾਲਜਾਂ 'ਚ, ਯੂਨੀਵਰਸਿਟੀਆਂ 'ਚ ਜਿਹੜਾ ਹੈਗਾ ਇਹ ਬੂਟੇ ਲਾ ਕੇ ਜਿਹੜੇ ਸਨੇਹੀ ਹੈਗੇ ਵਿੱਕੀ ਮਿੱਡੂਖੇੜਾ ਜੀ ਦੇ, ਉਹ ਅੱਜ ਦਾ ਦਿਨ ਮਨਾ ਰਹੇ।
ਜੀ। ਅਕਾਲ ਤਖਤ ਸਾਹਿਬ ਵੱਲੋਂ ਵੀ ਜਾਰੀ ਹੋਇਆ ਹੁਕਮ ਵੀ ਵੱਧ ਤੋਂ ਵੱਧ ਜਿਹੜੇ ਆ ਉਹ ਇਸ ਮੌਕੇ ਰੁੱਖ ਲਾਉਣੇ ਚਾਹੀਦੇ ਨੇ।
ਬਿਲਕੁਲ, ਉਹਨਾਂ ਸ਼ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਹੁਕਮ ਹੋਇਆ, ਸਾਡੀ ਡਿਊਟੀ ਉਹ ਵੀ ਲੱਗੀ ਹੋਈ ਹੈ। ਅਸੀਂ ਉਹ ਵੀ ਮੁਹਿੰਮ ਹੈ ਜਿਹੜੀ ਉਹ ਜਲਦ ਸ਼ੁਰੂ ਕਰ ਰਹੇ ਹਾਂ। ਸਾਰੇ ਪਿੰਡਾਂ 'ਚ ਅਸੀਂ ਜਿਹੜੇ ਹੈਗੇ ਬੂਟੇ ਉਹ ਵੀ ਲਾਣੇ ਹੈ।
ਅਸੀਂ ਜੀ ਅੱਜ ਸ਼ੁਰੂਆਤ ਮਹਾਰਾਜਾ ਰਣਜੀਤ ਸਿੰਘ ਕਾਲਜ ਤੋਂ ਕੀਤੀ ਹੈ, ਉਸ ਤੋਂ ਹੁੰਦੇ ਹੋਏ ਇੱਥੇ ਆਏ ਹਾਂ। ਮੁਕਤਸਰ ਜ਼ਿਲ੍ਹੇ ਦੇ ਵਿੱਚ ਸਾਰੇ ਹੀ ਦਾਸ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ, ਸਾਰਿਆਂ ਭਰਾਵਾਂ ਦੇ ਸਹਿਯੋਗ ਨਾਲ ਨਿਭਾਈ ਜਾ ਰਹੀ ਆ। ਇੱਥੇ ਅਸੀਂ ਸਰਦਾਰ ਹਰਪ੍ਰੀਤ ਸਿੰਘ ਐਮਐਲਏ ਸਾਹਿਬ ਦੀ ਅਗਵਾਈ ਵਿੱਚ ਇਹ ਬਾਬਾ ਜੀ ਯੂਰੀ ਦੇ ਆਸ਼ੀਰਵਾਦ ਨਾਲ ਇੱਥੇ ਗਊਸ਼ਾਲਾ ਦੇ ਵਿੱਚ ਵੀ ਅਸੀਂ ਬੂਟੇ ਲਾਏ ਆ, ਕਿਉਂਕਿ ਇੱਥੇ ਵੀ ਪਸ਼ੂ ਜਾਨਵਰ ਬਿਨ ਬੋਲੇ ਇੱਥੇ ਰਹਿੰਦੇ ਨੇ ਸਾਰੇ ਕੁਝ। ਉਹਨਾਂ ਦੀ ਸੇਵਾ ਵਾਸਤੇ, ਛਾਂ ਵਾਸਤੇ ਅਸੀਂ ਇਹ ਵਿੱਕੀ ਮਿੱਡੂਖੇੜਾ ਦੀ ਯਾਦ ਵਿੱਚ ਉਪਰਾਲਾ ਕੀਤਾ। ਤੇ ਵਿੱਕੀ ਦਾ ਵੀ ਇਸ ਗਊਸ਼ਾਲਾ ਨਾਲ ਆਪਦਾ ਨਿੱਜੀ ਬੜਾ ਪਿਆਰ ਸੀ। ਉਹ ਇੱਥੇ ਆਉਂਦੇ ਸੀ ਅਕਸਰ, ਇੱਥੋਂ ਬਾਬਾ ਜੀ ਤੋਂ ਵੱਡਿਆਂ ਤੋਂ ਆਸ਼ੀਰਵਾਦ ਲੈ ਕੇ ਜਾਂਦੇ ਸੀ। ਤੇ ਉਹਨਾਂ ਦੇ ਬ੍ਰਦਰ ਵੱਲੋਂ, ਵੱਡੇ ਵੀਰ ਸਾਡੇ ਅਜੇਪਾਲ ਜੀ ਵੱਲੋਂ ਵੀ ਸਾਨੂੰ ਮੈਸੇਜ ਦਿੱਤਾ ਗਿਆ ਸੀ ਕਿ ਤੁਸੀਂ ਗਊਸ਼ਾਲਾ ਦੇ ਵਿੱਚ ਜਾ ਕੇ, ਮਹਾਂਵੀਰ ਗਊਸ਼ਾਲਾ ਵਿੱਚ ਜ਼ਰੂਰ ਪੌਦੇ ਲਾਉਣੇ ਦਰਖਤ।
ਕਿੰਨੇ ਚਿਰ ਇਹ ਮੁਹਿੰਮ ਜਿਹੜੀ ਚੱਲਣੀ ਤੇ ਕਿੰਨਾ ਟੀਚਾ ਹੈਗਾ ਕੋਈ ਪੌਦੇ ਲਾਉਣ ਦਾ ਵੀ ਕਿੰਨੇ ਕੁ ਲਾਉਣੇ?
ਇਹ ਉਸ ਅਕਾਲ ਪੁਰਖ ਦੀ, ਵਾਹਿਗੁਰੂ ਦੀ ਮਿਹਰ ਦੇ ਨਾਲ ਜੀ ਅਸੀਂ ਚਾਹੁੰਦੇ ਕਿ ਜਿੰਨਾ ਚਿਰ ਸਾਡੇ ਸਾਹ ਚੱਲਦੇ ਆ, ਅਸੀਂ ਹੈ ਇਸ ਸੰਸਾਰ ਦੇ ਵਿੱਚ, ਅਸੀਂ ਓਨਾ ਚਿਰ ਤਾਂ ਮੁਹਿੰਮ ਚਲਾਵਾਂਗੇ ਚਲਾਵਾਂਗੇ। ਗਾਂਹ ਜਿਵੇਂ ਸਾਰੇ ਭਰਾਵਾਂ ਦਾ ਪਿਆਰ ਮਿਲ ਰਿਹਾ ਹੈ, ਇਹ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਲੰਮੀ ਲਹਿਰ ਜਾਊਗੀ ਤੇ ਬੂਟਿਆਂ ਤੱਕ ਹੀ ਨਹੀਂ, ਹੋਰ ਵੀ ਅਸੀਂ ਕੋਈ ਉਪਰਾਲੇ, ਪਿੱਛੇ ਜਿਵੇਂ ਹੜ੍ਹ ਪੀੜਤ ਸੀਗੇ, ਉਹਨਾਂ ਨੂੰ ਵੀ ਇਹ ਸਾਡੇ ਫਾਊਂਡੇਸ਼ਨ ਵੱਲੋਂ ਮਦਦ ਕੀਤੀ ਗਈ ਹੈ, ਉਹਨਾਂ ਦਾ ਸਹਾਰਾ ਬਣਿਆ ਗਿਆ। ਅਸੀਂ ਹਰ ਪਲ, ਹਰ ਘੜੀ, ਕਿ ਕੋਈ ਕੋਈ ਵੀ ਮੌਕਾ ਆਵੇ, ਅਸੀਂ ਉਦੋਂ ਨਾਲ ਖੜ੍ਹਦੇ ਹਾਂ।
ਨੌਜਵਾਨਾਂ ਨੂੰ ਕੀ ਅਪੀਲ ਕਰੋਗੇ ਜੀ ਇਸ ਸੰਬੰਧ ਦੇ ਵਿੱਚ, ਰੁੱਖ ਲਾਉਣ ਲਈ ਜਾਂ ਕੋਈ?
ਨੌਜਵਾਨਾਂ ਨੂੰ ਮੈਂ ਇਹੀ ਬੇਨਤੀ ਕਰੂੰਗਾ ਕਿ ਇੱਕ ਰੁੱਖ ਸੌ ਸੁੱਖ, ਆਪਾਂ ਸਾਰਿਆਂ ਨੂੰ ਰੁੱਖ ਲਾਉਣੇ ਚਾਹੀਦੇ ਆ। ਪੰਜਾਬ ਦੇ ਵਿੱਚ ਪਿਛਲੇ ਸਮੇਂ ਨਾ ਆਪਣੇ ਇੰਡੀਆ ਭਾਰਤ ਗੌਰਮੈਂਟ ਨੂੰ ਰੁੱਖਾਂ ਦੇ ਕਾਰਨ ਆਪਾਂ ਨੂੰ ਨਾ ਇੱਕ ਫੰਡ ਮਿਲਦਾ ਆ ਇਹ ਆਲ ਵਰਲਡ ਵਿੱਚੋਂ, ਸਾਰੀਆਂ ਦੇ- ਦੇਸ਼ਾਂ ਵਿੱਚੋਂ, ਉਹਦੇ ਵਿੱਚ ਇੰਡੀਆ ਦਾ ਨਾਂ ਕੱਢਤਾ ਸੀ ਉਹਨਾਂ ਨੇ, ਸਿਰਫ ਇਹ ਕਿ ਤੂੰ ਵੀ ਤੁਸੀਂ ਰੁੱਖ ਨਹੀਂ ਲਾਉਂਦੇ। ਮੈਂ ਕਹਿੰਦਾ ਕਿ ਆਪਣੇ ਪੰਜਾਬ ਵੀ ਖੁਸ਼ਹਾਲ ਰਹੂਗਾ, ਭਾਰਤ ਦਾ ਵੀ ਉਸ ਦੁਬਾਰਾ ਫੰਡ ਆਪਾਂ ਨੂੰ ਮਿਲ ਸਕਣਗੇ। ਆਪਾਂ ਸਾਰਿਆਂ ਨੂੰ ਰੁੱਖ ਲਾਉਣੇ ਚਾਹੀਦੇ, ਆਪਣੇ ਵਾਸਤੇ ਨਹੀਂ, ਆਪਣੇ ਦੇ- ਦੇਸ਼ ਵਾਸਤੇ, ਸੇਵਾ ਵਾਸਤੇ ਆ। ਇਹ ਮੈਂ ਬੇਨਤੀ ਕਰਦਾ।
ਠੀਕ ਹੈ ਜੀ।
ਵਿੱਕੀ ਨਾਲ ਜਿੰਨੀ ਵਾਰ ਵੀ ਮੁਲਾਕਾਤ ਹੋਈ, ਉਹ ਅਕਸਰ ਗਊਸ਼ਾਲਾ ਆ ਕੇ ਨਤਮਸਤਕ ਹੁੰਦੇ ਸੀ ਤੇ ਜਿੰਨੀ ਵਾਰੀ ਮਿਲਦੇ ਬੜਾ ਸਤਿਕਾਰ ਕਰਦੇ, ਤੇ ਜਦੋਂ ਵੀ ਕਿਤੇ ਬੈਠਣਾ ਉਹਨਾਂ ਨੇ ਹਮੇਸ਼ਾ ਬੂਟਿਆਂ ਦੀ ਤੇ ਸਟੂਡੈਂਟਸ ਦੀ ਗੱਲ ਕਰਨੀ। ਜਿਹੜੇ ਮਾਪੇ ਅੱਜ ਬੱਚਿਆਂ ਨੂੰ ਵੱਡੇ ਸ਼ਹਿਰ 'ਚ ਭੇਜਣ ਤੋਂ ਗੁਰੇਜ਼ ਕਰਦੇ ਹੈ ਵੀ ਬਾਹਰ ਜਾ ਕੇ ਬੱਚੇ ਦਾ ਪਤਾ ਨਹੀਂ ਕੋਈ ਸਾਥੀ ਬਣੂਗਾ, ਨਹੀਂ ਬਣੂ, ਉਹਨੂੰ ਕੋਈ ਤਕਲੀਫ ਨਾ ਆਵੇ। ਉਹ ਇੱਕ ਸਰਮੋਹ ਸੀ ਹਰੇਕ ਦਾ, ਹਰੇਕ ਨੂੰ ਆਪਣੀ ਏਰੀਏ ਨੂੰ ਇਸ ਗੱਲ ਦਾ ਪਤਾ ਸੀ ਵੀ ਉਹ ਇਹ ਆਪਣੇ ਏਰੀਏ ਦਾ ਹੈ ਤੇ ਕਿਸੇ ਨੂੰ ਵੀ ਕੋਈ ਮਾੜੀ ਜਿਹੀ ਵੀ ਦਿੱਕਤ ਆਉਂਦੀ ਉਹਦੇ ਤੱਕ ਪਹੁੰਚ ਕਰਦਾ ਸੀ। ਤੇ ਉਹ ਐਸਾ ਸੀ, ਕੋਈ ਆਪਦਾ ਨਹੀਂ, ਕੋਈ ਬੇਗਾਨਾ ਨਹੀਂ ਉਹਦੇ ਵਾਸਤੇ, ਉਹ ਹਰੇਕ ਨੂੰ ਇਸ ਤਰ੍ਹਾਂ ਲੈ ਲੈਂਦਾ ਸੀ, ਛੋਟੇ ਭਰਾ ਤਰ੍ਹਾਂ ਹਰੇਕ ਦਾ ਸਾਥ ਦਿੰਦਾ ਸੀ। ਅੱਜ ਉਹਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਸਾਡਾ ਐਮ ਐਲ ਏ ਸਾਹਿਬ ਨੇ, ਲੱਪੀ ਜੀ, ਇਹ ਸਾਰੇ ਨੇ ਇਹ ਫੈਸਲਾ ਕੀਤਾ ਸੀ ਵੀ ਆਪਾਂ ਜਿਵੇਂ ਉਹ ਬੂਟਿਆਂ ਦਾ ਜ਼ਿਕਰ ਅਕਸਰ ਕਰਦੇ ਸੀ ਛਾਂ, ਆਪਾਂ ਵੱਧ ਤੋਂ ਵੱਧ ਰੁੱਖ ਲਾਈਏ, ਉਹਦੀ ਯਾਦ ਨੂੰ ਤਾਜ਼ਾ ਰੱਖੀਏ। ਇਸ ਲਈ ਅੱਜ ਇਹ ਗਊਸ਼ਾਲਾ ਦੇ ਵਿੱਚ ਇਹ ਬੂਟੇ ਲਾਉਣ ਦੀ ਮੁਹਿੰਮ ਸ਼ੁਰੂ ਹੋਈ।